ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant mann ਨੂੰ ਵੱਡਾ ਝਟਕਾ ਲੱਗਿਆ ਹੈ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ, ਦੂਸਰੇ ਪਾਸੇ ਸੀਐਮ ਸਾਹਿਬ ਹੁਣਾਂ ਦੀ ਮਾਤਾ ਜੀ, ਉਹਨਾਂ ਦੇ ਵੱਡੇ ਭੈਣ ਜੀ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਦੇ ਵਿੱਚ ਜਿਮਨੀ ਚੋਣਾਂ ਦਾ ਪ੍ਰਚਾਰ ਕਰਦੇ ਨਹੀਂ ਦੇਖੇ ਗਏ। ਆਖਰਕਾਰ ਮਾਜਰਾ ਕੀ ਹੈ? ਕੀ ਭਸੂੜੀ ਪੈ ਗਈ ਹੈ ਕਿ ਸੀਐਮ Bhagwant mann ਦਾ ਪਰਿਵਾਰ ਜਿਮਨੀ ਚੋਣਾਂ ਦੇ ਵਿੱਚ Bhagwant mann ਦੇ ਨਾਲ ਨਹੀਂ ਦੇਖਿਆ ਗਿਆ, ਨਾ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਨੇ, ਨਾ ਹੀ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਨਹੀਂ ਤਾਂ ਅੱਗੇ ਗੁਰਪ੍ਰੀਤ ਮਾਨ ਜਿਹੜੇ ਧਰਮ ਪਤਨੀ ਨੇ, ਦੂਸਰੇ ਪਾਸੇ ਮਾਤਾ ਉਹਨਾਂ ਦੇ, ਉਹਨਾਂ ਦੇ ਵੱਡੇ ਭੈਣ ਦੀਆਂ ਗੱਡੀਆਂ ਦੇ ਹੂਟਰ ਅਕਸਰ ਹੀ ਦੇਖਣ ਨੂੰ ਮਿਲਦੇ ਸੀ। ਲੇਕਿਨ ਹੁਣ ਜਦੋਂ ਦਾ ਮੁੱਖ ਮੰਤਰੀ ਨੂੰ ਲਾਹੁਣ ਦੀਆਂ ਗੱਲਾਂ ਚੱਲੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਤੇ ਕਨਵੀਨਰ ਅਰਵਿੰਦ Kejriwal ਵੱਲੋਂ, ਲੱਗਦਾ ਹੈ ਕਿ ਸਾਰੇ ਕਿਤੇ ਨਾ ਕਿਤੇ ਚਲੇ ਗਏ ਨੇ। ਆਖਰਕਾਰ ਕਿੱਥੇ ਚਲੇ ਗਏ ਨੇ ਗੁਰਪ੍ਰੀਤ ਮਾਨ ਜਿਹੜੇ ਧਰਮ ਪਤਨੀ ਨੇ, ਸੀਐਮ ਮਾਨ ਸਾਹਿਬ ਹੋਣਾਂ ਦੀ ਮਾਤਾ ਕਿੱਥੇ ਚਲੇ ਗਏ, ਭੈਣ ਕਿੱਥੇ ਚਲੇ ਗਏ? ਨਹੀਂ ਤਾਂ ਜਦੋਂ ਜਿਮਨੀ ਚੋਣ ਹੋਈ ਸੀ ਅੱਜ ਤੋਂ ਲਗਭਗ ਤਿੰਨ ਮਹੀਨੇ ਪਹਿਲਾਂ, ਹਲਕਾ ਜਲੰਧਰ ਵੈਸਟ ਦੇ ਵਿੱਚ ਜਿੱਥੇ ਧਰਮ ਮਹਿੰਦਰਪਾਲ ਭਗਤ ਜਿੱਤੇ ਸੀ, ਉੱਥੇ ਮਾਤਾ ਵੀ ਗਏ, ਧਰਮ ਪਤਨੀ ਵੀ ਗਈ ਅਤੇ ਵੱਡੇ ਭੈਣ ਵੀ ਗਏ, ਯਾਨੀ ਕਿ ਉੱਥੇ ਗੱਡੀਆਂ ਦੇ ਹੂਟਰ ਲੋਕਾਂ ਨੂੰ ਸੁਣਾਈ ਦਿੱਤੇ। ਲੇਕਿਨ ਹੁਣ ਹੂਟਰ ਗੱਡੀਆਂ ਦੇ ਕਿਉਂ ਖਾਮੋਸ਼ ਨੇ? ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਜਿਮਨੀ ਚੋਣਾਂ ਤੋਂ ਬਾਅਦ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ, ਕਿਉਂਕਿ ਸੂਬੇ ਦੇ ਮੁੱਖ ਮੰਤਰੀ Bhagwant mann ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਕੁਝ ਵੀ ਪੰਜਾਬ ਉੱਤੇ ਲਾਗੂ ਕੀਤਾ ਜਾਂਦਾ ਹੈ ਉਸ ਨੂੰ ਖਿੜੇ ਮੱਥੇ ਮੰਨ ਲਿਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦੁਆਰਾ। ਦੂਸਰੇ ਪਾਸੇ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਸੀਐਮ ਮਾਨ ਦਾ ਸਾਰਾ ਪਰਿਵਾਰ ਵਿਦੇਸ਼ ਚਲਾ ਗਿਆ ਹੈ। ਕੀ ਬਾਹਰ ਭੱਜਣ ਦੀ ਫਰਾਕ ਦੇ ਵਿੱਚ ਨੇ ਜਾਂ ਦੂਰੀ ਬਣਾ ਕੇ ਬੈਠੀ ਬੈਠੇ ਨੇ ਸਾਰਾ ਪਰਿਵਾਰ ਦੇ ਮੈਂਬਰ ਕਿ ਭਾਈ ਅਸੀਂ ਸਿਆਸਤ ਵਿੱਚੋਂ ਕੀ ਲੈਣਾ ਪੈਣਾ, ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਤਾਂ ਇਹਨਾਂ ਨੇ ਜਿਮਨੀ ਚੋਣਾਂ ਤੋਂ ਬਾਅਦ ਜਿਹੜਾ ਮੁੱਖ ਮੰਤਰੀ ਵਾਲੀ ਕੁਰਸੀ ਤੋਂ ਲਾਹ ਦੇਣਾ ਹੈ, ਕਿਉਂਕਿ ਇਸ ਦੌੜ ਮੁੱਖ ਮੰਤਰੀ ਵਾਲੀ ਦੌੜ ਦੇ ਵਿੱਚ ਲਗਭਗ ਤਿੰਨ ਤੋਂ ਚਾਰ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਅਤੇ ਵਿਧਾਇਕ ਆ ਗਏ ਨੇ। ਪਹਿਲਾ ਨਾਮ ਹੈ ਹਰਪਾਲ ਸਿੰਘ ਚੀਮਾ ਦਾ, ਦੂਸਰਾ ਹੈ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਤੀਸਰਾ ਨਾਮ ਜਿਹੜਾ ਹੈ ਅਮਨ ਅਰੋੜਾ ਦਾ। ਯਾਨੀ ਕਿ ਤਿੰਨ ਖੜੇ ਨੇ ਕਤਾਰ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇ ਦੀ ਕੁਰਸੀ ਨੂੰ ਹੜੱਪਣ ਲਈ ਜਾਂ ਉਸ ਉੱਤੇ ਬੈਠਣ ਲਈ। ਇਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਆਪਣਾ ਸਾਰਾ ਪਰਿਵਾਰ ਇਹਨਾਂ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਵਿਦੇਸ਼ ਭੇਜ ਦਿੱਤਾ ਹੈ। ਇਸ ਕਰਕੇ ਗੱਡੀਆਂ ਦੀ ਜਿਹੜੀ ਘੂੰ ਘੂੰ ਸੁਣਾਈ ਨਹੀਂ ਦੇ ਰਹੀ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਕਿ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਤੋਂ ਦੂਰੀ ਬਣਾਈ ਜਾ ਰਹੇ ਨੇ ਆਮ Bhagwant mann ਦੇ ਫੈਮਿਲੀ ਮੈਂਬਰ ਅਤੇ ਦੂਸਰੇ ਪਾਸੇ Bhagwant mann ਖੁਦ। ਇਸ ਵਾਰ Bhagwant mann ਨੂੰ ਉਸ ਤਰੀਕੇ ਦੇ ਨਾਲ ਨਹੀਂ ਦੇਖਿਆ ਗਿਆ ਜਿਸ ਤਰ੍ਹਾਂ Bhagwant mann ਨੇ ਚੋਣ ਪ੍ਰਚਾਰ ਕਰਨਾ ਸੀ ਇਹਨਾਂ ਅਲੱਗ-ਅਲੱਗ ਹਲਕਿਆਂ ਦੇ ਵਿੱਚ। It means ਕਿ ਜਿਮਨੀ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ, ਉਧਰੋਂ ਬਿਕਰਮਜੀਤ ਸਿੰਘ ਮਜੀਠੀਆ ਜੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ, ਇਸ ਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਕਿ ਮੁੱਖ ਮੰਤਰੀ ਨੂੰ ਜਿਹੜੀ ਫਟਕਾਰ ਪੈਂਦੀ ਹੈ ਕਿ ਭਈ ਤੁਸੀਂ ਆਪ ਮੁੱਖ ਮੰਤਰੀ ਤੁਸੀਂ ਹੋ, ਤੁਹਾਡੀ ਘਰਵਾਲੀ ਜਾਂ ਤੁਹਾਡੀ ਸਿਸਟਰ ਜਾਂ ਤੁਹਾਡੇ ਮਾਤਾ ਨਹੀਂ, ਲੇਕਿਨ ਉਹਨਾਂ ਨੂੰ ਵੀਆਈਪੀ ਕਲਚਰ, ਉਹਨਾਂ ਨੂੰ ਵੀਆਈਪੀ ਗੱਡੀਆਂ ਕਿਉਂ, ਇਸ ਉੱਤੇ ਵੀ ਬਵਾਲ ਖੜਾ ਹੈਗਾ। ਦੱਸ ਦਈਏ ਕਿ ਉਹਨਾਂ ਦੇ ਧਰਮ ਪਤਨੀ, ਭੈਣ ਅਤੇ ਮਾਤਾ ਵਿਦੇਸ਼ ਦੌਰੇ ਤੇ ਗਏ ਹੋਏ ਨੇ ਇਹਨਾਂ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਕੋਈ ਫਾਇਦਾ ਨਹੀਂ ਚੋਣ ਪ੍ਰਚਾਰ ਕਰਨ ਦਾ, ਕਿਉਂਕਿ ਮੁੱਖ ਮੰਤਰੀ ਵਾਲੀ ਕੁਰਸੀ ਕਿਸੇ ਵੀ ਸਮੇਂ ਖੋ ਸਕਦੀ ਹੈ ਸੀਐਮ Bhagwant mann ਕੋਲੋਂ। ਧੰਨਵਾਦ।